ਨਾਲੇ ਤਾਂ ਸੂਟ ਨੱਬੇ ਰੁਪਏ ਦਾ ਮਿਲਣਾ ਹੈ ਜੀ, ਨੱਬੇ ਰੁਪਏ 'ਚ ਪੰਜ ਮੀਟਰ ਸੂਟ, ਨਾਲੇ ਟੈਚੀ ਫ੍ਰੀ ਮਿਲਣੀ ਹੈ। ਦਸ ਹਜ਼ਾਰ ਰੁਪਏ ਦੇ ਕੱਪੜੇ ਨਾਲ ਟੈਚੀ ਦੀ ਸਕੀਮ ਦੁਬਾਰਾ ਸ਼ੁਰੂ ਹੋ ਗਈ। ਦਸ ਹਜ਼ਾਰ ਰੁਪਏ ਦਾ ਕੱਪੜਾ ਲਓ, ਟੈਚੀ ਨਾਲ ਬਿਲਕੁਲ ਫ੍ਰੀ ਮਿਲਣੀ ਹੈ। ਆਹ ਸੂਟ ਆ ਗਏ ਜੀ ਇੱਕ ਸੌ ਤੀਹ ਰੁਪਏ ਚ ਪਲਾਜ਼ੋ ਸੂਟ, ਇੱਕ ਸੌ ਤੀਹ ਰੁਪਏ ਦਾ ਬਣਿਆ ਬਣਾਇਆ ਸੂਟ। ਆਹ ਦੇਖੋ, ਲੈਣ ਦੇਣ ਵਾਸਤੇ ਲੈਣੇ ਆ ਦੋ ਸੌ ਤੇ ਤੀਹ ਰੁਪਏ ਦਾ, ਦੋ ਸੌ ਤੀਹ ਰੁਪਏ ਦਾ ਚੁੰਨੀ ਨਾਲ ਸੂਟ। ਕਢਾਈ ਵਾਲੀਆਂ ਵੀ ਬਹੁਤ ਵੈਰਾਈਟੀਆਂ ਆ ਗਈਆਂ। ਆਹ ਦੇਖੋ, ਪੂਰੇ ਵਧੀਆ ਜਾਮ ਦੇ ਪਿਓਰ ਦੀਆਂ ਚੁੰਨੀਆਂ ਨਾਲ ਸੂਟ ਇੱਥੋਂ ਮਿਲਣਗੇ ਹੁਣ ਛੇ ਛੇ ਸੌ ਰੁਪਏ ਚ। ਛੇ ਸੌ ਰੁਪਏ ਦਾ ਜਾਮ ਦੀ ਚੁੰਨੀ ਨਾਲ ਪਿਓਰ ਦਾ ਵਧੀਆ ਸੂਟ ਜੀ। ਆਹ ਦੇਖੋ ਵੈਰਾਈਟੀਆਂ, ਫੈਂਸੀ ਫੈਂਸੀ ਚੀਜ਼ਾਂ ਆ ਗਈਆਂ ਜੀ। ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਪਿਆ ਤੇ ਤੁਹਾਡੇ ਵਾਸਤੇ ਵੈਰਾਈਟੀਆਂ ਆ ਗਈਆਂ ਨਵੀਆਂ ਨਵੀਆਂ ਵੈਰਾਈਟੀਆਂ ਆ ਗਈਆਂ ਵਿਆਹ ਸ਼ਾਦੀਆਂ ਦੇ ਸੀਜ਼ਨ ਨੂੰ ਦੇਖ ਕੇ। ਆ ਲੋ ਸੂਟ ਦੇਖੋ ਜੀ, ਪੂਰਾ ਸ਼ਾਨਦਾਰ, ਨਾਲ ਪੂਰਾ ਵਧੀਆ ਕਢਾਈ ਕੀਤੀ ਹੋਈ। ਕੋਈ ਚੌਵੀ ਸੌ ਪੱਚੀ ਸੌ ਲਾਉਣ ਦੀ ਲੋੜ ਨਹੀਂ, ਸੂਟ ਦੇਵਾਂਗੇ ਬਾਰਾਂ ਸੌ ਰੁਪਏ ਦਾ। ਬਾਰਾਂ ਸੌ ਰੁਪਏ ਚ ਆਹ ਸੂਟ ਮਿਲਣਾ ਜੀ, ਬਾਰਾਂ ਸੌ ਰੁਪਏ ਚ, ਬਾਰਾਂ ਸੌ ਦਾ ਸੂਟ। ਆਹ ਦੇਖੋ ਡਿਜ਼ਾਈਨ ਕਿੱਡੇ ਸ਼ਾਨਦਾਰ ਨੇ, ਜਿਵੇਂ ਜਿਹਾ ਮਰਜ਼ੀ ਡਿਜ਼ਾਈਨ ਲੈ ਲਿਓ, ਹਲਕਾ ਭਾਰੀ, ਵੱਧ ਕਢਾਈ ਵਾਲਾ, ਘੱਟ ਕਢਾਈ ਵਾਲਾ। ਇਸ ਤੋਂ ਬਾਅਦ ਆਹ ਦੇਖੋ ਪੂਰਾ ਸ਼ਾਨਦਾਰ ਸੂਟ, ਪੂਰੀ ਵਧੀਆ ਕੀਤੀ ਹੋਈ ਕਢਾਈ, ਨਾਲ ਆ ਗਿਆ ਪੌਂਚੇ ਤੇ ਵਰਕ ਤੇ ਨਾਲ ਆ ਗਈ ਪੂਰੀ ਕੱਢੀ ਹੋਈ ਚੁੰਨੀ ਤੇ ਸੂਟ ਹੈ ਨੌ ਸੌ ਰੁਪਏ ਦਾ ਜੀ, ਨੌ ਸੌ ਰੁਪਏ ਦਾ ਸੂਟ ਮਿਲਣਾ। ਆਹ ਦੇਖੋ, ਨੌ ਸੌ ਰੁਪਏ ਚ ਆਹ ਸੂਟ ਮਿਲਣਾ ਤੁਹਾਨੂੰ। ਆਹ ਦੇਖੋ, ਇਸ ਤੋਂ ਬਾਅਦ ਪੂਰੇ ਭਾਰੀ ਭਾਰੀ ਸੂਟ ਨੈਚੁਰਲ ਦੇ ਦੋ ਦੋ ਹਜ਼ਾਰ ਰੁਪਏ ਦੇ ਜੀ, ਪੂਰੇ ਭਾਰੀ ਭਾਰੀ ਸੂਟ ਨੈਚੁਰਲ ਦੇ ਦੋ ਦੋ ਹਜ਼ਾਰ ਰੁਪਏ ਦੇ। ਸੂਟ ਚੈੱਕ ਕਰੋ, ਚੁੰਨੀਆਂ ਚੈੱਕ ਕਰੋ, ਅੱਠ ਅੱਠ ਸੱਤ ਸੱਤ ਹਜ਼ਾਰ ਨਾ ਲਾਓ, ਦੋ ਦੋ ਹਜ਼ਾਰ ਰੁਪਏ ਚ ਉੱਥੋਂ ਇੰਨੀਆਂ ਵੈਰਾਈਟੀਆਂ ਲੈ ਕੇ ਜਾਓ ਜਿੰਨੀਆਂ ਮਰਜ਼ੀ। ਹੁਣ ਜਲਦੀ ਜਲਦੀ ਕੱਲ੍ਹ ਨੂੰ ਆਇਓ ਤੇ ਉਹਦਾ ਵੱਡਾ ਫਾਇਦਾ ਕਰੋ।